ਸ਼ੂਗਰ ਦੀ ਪ੍ਰੋਬਲਮ ਹੈ, ਹਾਈ ਬੀਪੀ ਹੈ ਤੇ ਗੋਡਿਆਂ ਦੇ ਆ ਤੇ ਇੱਕ ਗੋਡਿਆਂ ਦਾ ਹੀ ਨਹੀਂ, ਸਾਰੇ ਸਰੀਰ ਦੇ ਜੋੜ ਮੇਰੇ ਖੁਦ ਦੇ ਦੁਖਦੇ ਔਰ ਫਿਰ ਇਹਦਾ ਇਲਾਜ ਹੈ ਨਹੀਂ, ਜਿਹੜੀ ਸਭ ਤੋਂ ਵੱਡੀ ਗੱਲ ਹੈ।
ਪਾਣੀ ਜਮਾ ਮਾੜਾ। ਅੱਧੇ ਲੋਕ ਤਾਂ ਮਰ ਗਏ ਤੇ ਅੱਧੇ ਮਰਨ ਵਾਲੇ ਹੋਏ ਪਏ ਨੇ।
ਸਮਝ ਨਹੀਂ ਆ ਰਹੀ ਵੀ ਜ਼ਿਮੀਦਾਰ ਨੂੰ ਹਰੇਕ ਕੋਈ ਖਾ ਕੇ ਜਾਂ ਡਾਊਨ ਲਿਆ ਕੇ ਰਾਜੀ ਹੈ, ਕੋਈ ਇਹ ਨਹੀਂ ਕਹਿੰਦਾ ਆਪਣੇ ਮੂੰਹ ਨਾਲ ਵੀ ਇਹ ਤਾਂ ਆ ਜੇ।
ਕਿਉਂਕਿ ਆਪਾਂ ਲੰਬਾ ਟਾਈਮ ਹੈ, ਕਿਉਂਕਿ ਧਰਤੀ ਮਾਂ ਨੂੰ ਤੇ ਨਸਲ ਫਸਲ ਦੋਨਾਂ ਨੂੰ ਬਚਾਉਣਾ ਹੈ ਜੀ। ਜੇ ਆਪਣੀ ਫਸਲ ਧਰਤੀ ਰਹੂਗੀ ਤਾਂ ਫਸਲ ਰਹੂਗੀ, ਫਸਲ ਰਹੂਗੀ ਤਾਂ ਜੀਵਨ ਰਹੂਗਾ।
ਬਾਗ ਫਲ ਹੈ, ਬਾਗ ਨੇ ਬਹੁਤ ਜ਼ਰੂਰੀ ਪਾਣੀ ਹੈ। ਅਜੇ ਕਿਆ ਕਰ 20 ਦਿਨ ਜਾਂ ਮਹੀਨਾ ਪਾਣੀ ਕੋ ਨਹੀਂ ਆਵੇ, ਬਾਗ ਤੁਹਾਰਾ ਗਿਆ, ਜ਼ਿਮੀਂਦਾਰ ਕੀ ਕਰੇਗਾ?
ਇਸ ਧਰਤੀ ਨੂੰ ਜਦੋਂ ਗੱਲ ਕਰਦੇ ਹਾਂ ਕਿ ਇਸ ਧਰਤੀ ਤੇ ਬਹੁਤ ਵੱਡੇ ਬਾਗ ਹੁੰਦੇ ਨੇ ਬਹੁਤ, ਪਰ ਹੁਣ ਬਾਗਾਂ ਦੀ ਸਥਿਤੀ ਮਾੜੀ।
ਜੀ, ਕੁਝ ਕੋਈ ਨਹੀਂ।
ਆਪਣੀ ਰੋਡ ਅਬੋਹਰ ਨੂੰ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਉੱਥੇ ਖੜ ਜਾਓ ਜਾ ਕੇ ਵੀ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਲੱਕੜਾਂ ਦੀ ਬਾਗ ਦੀ ਪੱਟੀ ਹੋਈ ਟਰਾਲੀ ਵੇਚਣ ਵਾਸਤੇ ਵੀ ਕਿੰਨੀਆਂ ਕੁ ਟਰਾਲੀਆਂ ਟੱਪਦੀਆਂ।
ਭਾਵੇਂ ਤੁਸੀਂ 20 ਸਾਲ ਵਾਲਾ ਵੇਖ ਲਓ, ਭਾਵੇਂ 10 ਸਾਲ ਵਾਲਾ ਵੇਖ ਲਓ, ਭਾਵੇਂ 90 ਸਾਲ ਵਾਲਾ ਵੇਖ ਲਓ, ਸਭ ਗੋਡਿਆਂ ਨਾਲ ਰਹੇ ਪਏ ਨੇ, ਗੋਡੇ ਮੋਢੇ ਸਭ ਦੇ ਖਤਮ ਹੋ ਗਏ ਸਿਰਫ ਪਾਣੀ ਕਰਕੇ।
ਹੁਣ ਆਹ ਏਰੀਆ ਇੱਥੋਂ ਲੈ ਕੇ ਉੱਥੋਂ ਤਾਈਂ ਤੁਹਾਨੂੰ ਬਾਹਰਲੇ ਪਾਸੇ ਤੇ ਨਾ ਅਸੀਂ ਜ਼ਮੀਨ ਦਾ ਪਾਣੀ ਪੀਂਦੇ ਹਾਂ, ਵਾਟਰ ਬਾਕਸ ਦਾ ਤਾਂ ਗੰਦਾ ਪਾਣੀ ਹੈ, ਨਹੀਂ ਪੀਂਦੇ। ਤੇ ਉਹਦੇ ਨਾਲ ਹੁਣ ਤੁਸੀਂ ਸਿਆਣੇ ਹੋ ਵੀ ਅਕਸਰ ਗੋਡਿਆਂ ਤੇ ਜਾਂ ਜੋੜਾਂ ਤੇ ਅਸਰ ਤਾਂ ਪੈਂਦਾ ਹੀ ਹੈ।
ਸੇਮ ਦਾ ਪਾਣੀ ਸਾਰਾ ਇੱਥੇ ਡਰੇਨ 'ਚ ਪਾ ਕੇ ਉਹ ਨਹਿਰਾਂ 'ਚ ਪਾ ਰਹੇ ਨੇ। ਜੋ ਗੰਦੇ ਫੈਕਟਰੀਆਂ ਲੱਗੀ ਹੈ, ਹੋਰ ਲੱਗੇ ਨਾ, ਉਹ ਪਾਣੀ ਸਾਰਾ ਗੰਦਾ ਹੀ ਆ ਰਿਹਾ। ਡਿੱਗੀ ਭਰੀ ਬੜੀ ਵੇਖੋ ਤੁਸੀਂ ਕਿੱਡਾ ਗੰਦਾ ਪਾਣੀ ਪਿਆ ਇਹਦੇ 'ਚ।
ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ ਜੀ।
ਪਾਣੀ ਦੇ ਕੀ ਹਾਲ ਨੇ ਤੁਹਾਡੇ?
ਪਾਣੀ ਜਮਾ ਮਾੜਾ। ਅੱਧੇ ਲੋਕ ਤਾਂ ਮਰ ਗਏ ਤੇ ਅੱਧੇ ਮਰਨ ਵਾਲੇ ਹੋਏ ਪਏ ਨੇ। ਕਿਸੇ ਦੇ ਬਾਜ ਆ ਗਿਆ, ਕਿਸੇ ਦੇ ਗੋਡੇ ਰਹਿ ਗਏ।
ਪੀਣ ਵਾਲਾ ਪਾਣੀ ਦਾ ਮਾੜਾ ਹੀ ਹਾਲ ਹੈ ਸਾਡੇ ਪਿੰਡ ਦੇ ਵਿੱਚ। ਹੇਠਲਾ ਪਾਣੀ ਤਾਂ ਜਿਹੜਾ ਨਾ ਉਹ ਤਾਂ ਹੈਗਾ ਲਗਭਗ ਖਾਰਾ। ਆ ਏਰੀਆ ਜਿਹਾ ਮਾੜਾ ਜਿਹਾ ਛੱਡ ਕੇ ਧਰਤੀ ਵਾਲਾ ਪਾਣੀ ਸਾਰਾ ਕੌੜਾ ਹੈ। ਤੇ ਵਾਟਰ ਬਾਕਸ ਦਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਨਹਿਰਾਂ ਦਾ ਵੀ ਮਾੜਾ ਹੀ ਹਾਲ ਹੈ। ਦੇਖੀ।
ਜਦੋਂ ਨਹਿਰਾਂ ਮੰਨ ਲਓ ਮੈਂ ਦੇਖ ਕੇ ਆ ਰਿਹਾ ਸੀ ਉੱਥੇ ਬੰਦੀ ਆਈ ਹੋਈ ਆ, ਪਾਣੀ ਨਹਿਰਾਂ 'ਚ ਨਹੀਂ ਆ ਰਿਹਾ, ਫਿਰ ਕੀ ਹੱਲ ਹੁੰਦਾ?
ਹੱਲ ਹੁੰਦਾ, ਚੂੜੀਆਂ 'ਚ ਟੈਂਕਰ ਬੜੇ ਨੇ, 100 ਟੈਂਕਰ ਨੇ, ਕਦੇ ਖਾਰਾ ਪਿਆ ਦਿੰਦੇ ਨੇ, ਕਦੇ ਮਿੱਠਾ ਪਿਆ ਦਿੰਦੇ ਨੇ।
25-30 ਟੈਂਕਰ ਹੈ ਜੀ।
ਤੇ 300 ਰੁਪਏ ਲੈਂਦੇ ਆ, ਲਗਾਤਾਰ ਚੱਲਦੇ ਰਹਿੰਦੇ ਆ।
ਸਾਈਡ ਸਾਈਡ ਭਾਈ ਸਾਹਿਬ।
ਲਗਾਤਾਰ ਚੱਲਦੇ ਰਹਿੰਦੇ ਨੇ, ਮਜਬੂਰੀ ਪਿੱਛੇ ਗਿਰਾਉਣਾ ਪੈਂਦਾ ਹੈ। ਪਾਣੀ ਦਾ ਕੋਈ ਹੱਲ ਨਹੀਂ ਇੱਥੇ। ਐਡਾ ਵੱਡਾ ਵਾਟਰ ਸਾਰੇ ਪਿੰਡ ਨੂੰ ਪਾਣੀ ਨਹੀਂ ਪਹੁੰਚਦਾ।
एक हफ्ता नंबर आओगे आज से बुकिंग करानी पड़े एक हफ्ता पहला।
ਅੱਛਾ।
ਫੇਰ ਪਾਣੀ ਘਰੇ ਪਹੁੰਚੂਗਾ।
एक हफ्ता बाद घरे पानी पहुंचेगा। कम से कम 30 टैंकर है इस गांव के अंदर घर का।
ਫਿਲਟਰ ਨਾ ਹੋਣ ਦੇ ਬਾਵਜੂਦ ਵੀ ਪਾਣੀ ਸਾਰੇ ਘਰਾਂ 'ਚ ਨਹੀਂ ਪਹੁੰਚਦਾ।
ਨਹੀਂ ਪਹੁੰਚਦਾ।
ਫਿਲਟਰ ਕਰਕੇ ਤਾਂ ਹੈ।
देखो
ਫਿਲਟਰ ਤਾਂ ਕਿੱਥੇ
ਦੀ ਸਮੱਸਿਆ ਸਭ ਤੋਂ ਵੱਡੀ ਹੈ ਜੀ। ਫਸਲਾਂ ਵੀ ਤੁਸੀਂ ਸ਼ਾਇਦ ਦੇਖੇ ਹੋਵੋਗੇ, ਬਾਗ ਜਿੰਨੇ ਵੀ ਡੈਮੇਜ ਹੋ ਰਹੇ ਹੈ, ਕਿਉਂਕਿ ਮੈਂ ਬਾਇਓ ਜਦੋਂ ਮੈਂ ਰਿਟਾਇਰਮੈਂਟ ਹੋਣ ਤੋਂ ਬਾਅਦ ਇੱਧਰ ਬਾਇਓ ਵਾਲੀ ਕੰਪਨੀ, ਕਿਉਂਕਿ ਸਰਕਾਰ ਹੀ ਚਾਹੁੰਦੀ ਹੈ ਵੀ ਬਾਇਓ 'ਚ ਵੀ ਜਿਵੇਂ ਸਿੱਕਿਮ ਹੈ, ਬਹੁਤ ਵਧੀਆ ਸਟੇਟ ਹੈਗੀ ਹੈ ਜਿਹੜੀ ਬਾਇਓ ਤੇ, ਤੇ ਬਾਰ-ਬਾਰ ਰਿਕੁਐਸਟ ਕਰਨ ਤੇ ਹੁਣ ਜ਼ਿਮੀਂਦਾਰ ਹਰੇਕ ਪਿੰਡ 'ਚ ਇਸ ਤਰ੍ਹਾਂ ਦੇ ਜ਼ਿਮੀਂਦਾਰ ਮਿਲਦੇ ਆ ਜਿਹੜੇ ਬਾਇਓ 'ਚ ਆਉਣਾ ਚਾਹੁੰਦੇ ਆ।
ਆਉਣਾ ਚਾਹੁੰਦੇ, ਸਹੀ ਹੈ।
ਤੇ ਬਾਇਓ ਦਾ ਚੰਗਾ, ਮੈਨੂੰ ਇਸ ਏਰੀਏ 'ਚ ਹਫਤਾ ਹੀ ਹੋਇਆ ਹੈ, ਪਰ ਮੈਂ ਸਭ ਤੋਂ ਵੱਡੀ ਬਾਗ ਦੀ ਸਮੱਸਿਆ ਦੇਖੀ, ਪੀਐਚ ਦੀ ਸਮੱਸਿਆ, ਬਾਗ ਡੈਮੇਜ ਹੋ ਰਹੀ। ਇੱਕ ਕਿਸਾਨ 12 ਲੱਖ ਰੁਪਈਆ ਵਟਿਆ 10 ਕਿੱਲੇ ਬਾਗ ਦਾ, ਤੇ ਇੱਕ ਕਿਸਾਨ ਹੈ ਸਾਰਾ 12 ਕਿੱਲੇ, 12 ਏਕੜ ਦੀ ਖੇਤੀ ਹੈ ਬਾਗ ਦੀ, ਉਹਨੇ 2 ਲੱਖ ਰੁਪਈਆ। ਰੀਜ਼ਨ ਇਹੀ ਹੈ ਕਿ ਉਹਨੂੰ ਸਹੀ ਢੰਗ ਨਾਲ ਕੋਈ ਟ੍ਰੀਟਮੈਂਟ ਨਹੀਂ ਮਿਲੀ।
ਮਰ ਗਿਆ ਜੀ 25।
ਲੋਕਾਂ ਨੇ ਪੱਟ ਤੇ ਅੱਧੇ ਨਾਲੋਂ ਜ਼ਿਆਦਾ।
ਮੈਂ ਇਸ ਟਾਈਮ ਤੇ fazilka ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਹਾਂ ਤੇ ਇਸ ਪਿੰਡ ਦਾ ਨਾਮ ਚੂੜੀਵਾਲਾ
ये माफी को सही पूछा मिल गयो नहीं।
ਹਾਂ, ਬਾਗਮ ਜਾ ਕੇ
ਧੰਨਾ। ਤੇ ਗੱਲ ਇਹ ਹੈ ਕਿ ਜਦੋਂ ਆਜ਼ਾਦੀ ਤੋਂ ਬਾਅਦ ਸਾਲ ਬੜੇ ਬੀਤੇ, ਪਰ ਇਹਨਾਂ ਲੋਕਾਂ ਦੀ ਸਭ ਤੋਂ ਵੱਡੀ ਦਿੱਕਤ ਪੀਣ ਵਾਲੇ ਪਾਣੀ ਦੀ ਰਹੀ।
ਪਾਣੀ ਦੀ ਹੈ, ਹਾਂ।
ਪਾਣੀ ਜਦੋਂ ਸਹੀ ਨਹੀਂ ਮਿਲਦਾ ਤਾਂ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਇਹਨਾਂ ਲੋਕਾਂ ਨੂੰ ਹੋਣਾ ਪੈਂਦਾ। ਅੱਜ ਮੈਂ ਇੱਕ ਪਿੰਡ ਦੇ ਵਿੱਚ ਖੜਾ ਤੇ ਪਿੰਡ ਦੇ ਮੇਰੇ ਨਾਲ ਬਹੁਤ ਸਾਰੇ ਸਿਆਣੇ ਲੋਕ ਨੇ ਜਿਨ੍ਹਾਂ ਦੀਆਂ ਦਿੱਕਤਾਂ ਬਾਰੇ ਮੈਂ ਜਾਣਨ ਦੀ ਕੋਸ਼ਿਸ਼ ਕਰ ਰਿਹਾ।
ਹੋ ਰਿਹਾ ਜੀ, ਹੋ ਰਿਹਾ।
ਜਿਵੇਂ ਤੁਸੀਂ ਦੱਸ ਰਹੇ ਹੋ ਵੀ ਦਿੱਕਤ ਇੱਥੇ ਪਾਣੀ ਦੀ ਵੱਡੀ ਆ, ਮੰਨ ਲਓ ਇਹ ਤੁਹਾਡੀ ਤਾਂ ਉਮਰ ਵੀ ਕਾਫੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਸੇਮ ਆ ਜਾਂ ਕੁਝ ਥੋੜਾ ਬਹੁਤਾ ਬਦਲਿਆ?
ਹਾਂਜੀ। ਜਦੋਂ ਤੋਂ ਵਾਟਰ ਬਣਿਆ ਉਦੋਂ ਤੋਂ।
ਹੂੰ
ਪਹਿਲਾਂ ਠੀਕ ਸੀ, ਸਾਡਾ ਖੂਹ ਸੀ, ਖੂਹ ਦਾ ਪਾਣੀ ਪੀਂਦੇ ਸੀ, ਰੱਸਿਆਂ ਨਾਲ ਕੱਢ ਕੇ ਲਿਆਉਂਦੇ ਸੀ, 100 ਫੁੱਟ ਪਾਣੀ ਡੂੰਘਾ ਸੀ, ਉਹ ਪਾਣੀ ਠੀਕ ਸੀ, ਕੋਈ ਬਿਮਾਰੀ ਸਮਾਰੀ ਨਹੀਂ ਸੀ। ਜਦੋਂ ਵਾਟਰ ਬਣਿਆ ਉਸ ਤੋਂ ਬਾਅਦ ਬਿਮਾਰੀਆਂ ਵੱਧਦੀ ਗਈਆਂ।
बाग जी खत्म हो गया।
जनवरी जनवरी में करने आ रहे।
30 साल को आपको लड़को खत्म हो जाए भी तो दुख बाग खत्म हो है हर जमींदार ने।
ਬਾਗ ਹੋਇਆ ਬੂਟਰ ਬੜੋ ਔਖੋ ਪਾਲੀ ਨਾ।
ਹੂੰ
30 साल को बाग खत्म हो गयो, थारे अपनी मेरे है, ये लड़को खत्म हो जाए भी तो दुख भी किसान है,
ਹੂੰ
ਬੂਟਾ ਹੋਇਆ ਬਾਗ ਕੇ ਬੂਟਾ ਗਿਆ ਹੋਇਆ ਨਾ।
भी तो किसान को दुख है।
ਉਹ ਸਰਕਾਰਾਂ ਦਾ ਐਕਚੁਅਲੀ
क्यों
किसान
ਸਿਸਟਮ ਹੀ ਖਰਾਬ ਹੈ,
2320 साल को ये बाग गयो,
ਹੂੰ
ਸਰਕਾਰਾਂ ਦਾ ਸਿਸਟਮ ਖਰਾਬ ਹੈ।
इसे मतलब वो लड़कों की इसे बाग गयो,
ਹੂੰ
ਜਿਸ ਵੇਲੇ ਜ਼ਿਮੀਂਦਾਰ ਨੂੰ ਯੂਰੀਆ ਦੀ ਲੋੜ ਹੈ,
निको निको पाल पोस के मसा कामयाब करे।
ਹੂੰ
ਉਹਨੂੰ ਕਹਿਣਗੇ ਤੂੰ ਡੀਏਪੀ ਲੈ ਜਾ, ਉਸ ਟਾਈਮ ਉਹ ਯੂਰੀਆ ਨਹੀਂ ਮਿਲੂਗੀ।
ਹੂੰ
ਔਰ ਜਿਸ ਟਾਈਮ ਡੀਏਪੀ ਦੀ ਲੋੜ ਹੈ, ਕਹਿਣਗੇ ਯੂਰੀਆ ਵਾਧੂ ਆਈ ਪਈ ਹੈ, ਉਹ ਲੈ ਜਾ, ਉਹਨੂੰ ਨਹੀਂ ਮਿਲਣੀ।
ਤੇ ਜ਼ਿਮੀਂਦਾਰ ਕੋਲ ਹੈ 200 ਰੁਪਏ ਯੂਰੀਆ ਡੀਏਪੀ ਵਾਸਤੇ, ਉਹ ਅੱਗੇ 200 ਹੋਰ ਲੈ ਨਾਲ ਪੈਸੇ 250 ਰੁਪਏ ਲਾਣਗੇ।
ਖਬਰ ਹੈ ਕਿ ਸਮਝ ਨਹੀਂ ਆ ਰਹੀ ਵੀ ਜ਼ਿਮੀਂਦਾਰ ਨੂੰ ਹਰੇਕ ਕੋਈ ਖਾ ਕੇ ਜਾਂ ਡਾਊਨ ਲਿਆ ਕੇ ਰਾਜੀ ਹੈ, ਕੋਈ ਇਹ ਨਹੀਂ ਕਹਿੰਦਾ ਆਪਣੇ ਮੂੰਹ ਨਾਲ ਵੀ ਇਹ ਤਾਂ ਆ ਜੇ, ਜਦ ਕਿ ਇਹਦਾ ਇੱਕ ਇਹੋ ਜਿਹਾ ਹੈ ਖੇਤੀਬਾੜੀ ਦਾ ਕੰਮ ਵੀ ਇਹਦੇ ਤੋਂ ਬਿਨਾਂ ਆਪਾਂ ਆਪਣੀ ਜ਼ਿੰਦਗੀ ਕੋਈ ਵੀ ਬੰਦਾ ਨਹੀਂ
ਹੂੰ ਹੂੰ ਹੂੰ
बर्बादी है।
ਗੁਜ਼ਾਰ ਸਕਦਾ, ਲੇਕਿਨ ਇਹਨੂੰ ਫੇਰ ਵੀ ਕੋਈ ਤਾਂ ਚੱਕ ਕੇ ਰਾਜੀ ਨਹੀਂ।
जमींदार के सिर पर सारी गाड़ी चल है, जमींदार के सिर पर सारी गाड़ी चल है।
ਹਰੇਕ ਗੌਰਮੈਂਟ ਦਾ, ਆਪਾਂ
ਹੂੰ
अगर जमींदारों से फेल है तो सब
ਇਹ ਨਹੀਂ ਕਹਿੰਦੇ ਵੀ ਕਿਸੇ ਪਾਰਟੀ ਦੇ ਖਿਲਾਫ ਗੱਲ
ਹਾਂ।
हिंदुस्तान फेल है।
ਕਰ ਰਹੇ ਹਾਂ ਜਾਂ ਮਤਲਬ ਸਰਕਾਰੀ ਸਿਸਟਮ ਹੀ ਖਰਾਬ ਹੈ।
नहीं, अब बीजन बेला तो खाद कोनी मिली, रब लिया के भी ना भर दी, बिना फायदो बताओ भी वो फायदो है।
ਹੂੰ
डीएपी का टाइम में डीएपी को नहीं मिला जिम्मेदारा ने,
ਹੂੰ
ਅੱਗੇ ਤਾਂ ਨਾ ਇਹ ਹਾਲ ਕੀਤਾ ਸੀ, ਜਦੋਂ ਮਹੀਨਾ ਸੀ ਜੇਠ ਦਾ
यूरिया का टाइम में यूरिया को नहीं मिला, अब डीएपी उल्टी फिरे।
ਹੂੰ
ਤੇ ਛੱਪੜ ਕਰਤਾ ਬੰਦ, 2 ਮਹੀਨੇ ਬੰਦ ਹੀ ਰਿਹਾ, ਪਸ਼ੂਆਂ ਨੂੰ ਪਾਣੀ ਨਹੀਂ ਪੀਣ ਨੂੰ ਮਿਲਿਆ ਸੀ।
4 ਮਹੀਨਾ ਬੰਦ ਰਿਹਾ ਛੱਪੜ,
4 ਮਹੀਨੇ ਬੰਦ ਛੱਪੜ,
ਹੂੰ
4 ਮਹੀਨਾ ਸਰਪੰਚ
ਕਿੱਡਾ ਵੱਡਾ ਛੱਪੜ ਹੈਗਾ ਇਹ।
5 साल का जी नरमो को नहीं हुआ है,
ਨੇ ਰੋਜ਼ ਜਾਂਦਾ।
ਹੂੰ
नरमो नहीं हुआ है। हमारी बेल्ट है, मतलब वो एरिया अबोहर fazilka अबोहर एरियो नरमा पर निर्भर है।
ਹੂੰ
<clears throat> नहीं है नरमो। सरकारों की सारी नीति खराब है। बीजा की सब्सिडी दे, तो किसान ने ये कहना चाहिए भी अगर जे सरकारी मतलब आए बिल, भी वो भाई कंपनी में मुआवजा देना चाहिए, बिने गिरफ्तारी करनी चाहिए कंपनी ने, भी उन्होंने क्लेम देना चाहिए किसान ने, हर जमींदार ने। आज थारो नरमो 1 लाख रुपये किलो है, बच्चा तो पाल पाल के करा, जमींदार तो मरे पड़े है, जमींदार का पल्ले कुछ कोनी है।
4 ਸਾਲ ਹੋਣੇ।
ਜਿਵੇਂ ਇੱਥੋਂ ਦਾ ਜਿਹੜਾ ਪੀਣ ਵਾਲੇ ਪਾਣੀ ਦੀ ਦਿੱਕਤ ਹੈਗੀ ਹੈਗੀ ਆ, ਤਾਂ ਖੇਤੀ ਦਾ ਕੀ ਆ, ਫਸਲਾਂ ਦਾ ਹੁਣ ਕੀ ਹਾਲ ਹੈ? ਫਸਲਾਂ ਜਿਵੇਂ ਬਾਗਾਂ ਦੀ ਧਰਤੀ ਨੂੰ ਕਿਹਾ ਜਾਂਦਾ ਰਿਹਾ।
ਕਣਕਾਂ ਆ ਗਈਆਂ, ਉਹ ਸਾਰੀਆਂ ਹੁਣ ਮਹੀਨੇ ਬਾਅਦ ਪਾਣੀ ਆਇਆ, ਉਹ ਵੀ ਅਜੇ ਟਿਊਬਵੈੱਲਾਂ ਮਿੰਨਤਾਂ ਕਰੇ, ਕਿਸੇ ਦਾ ਲੱਗ ਗਿਆ, ਕਿਸੇ ਨਹੀਂ ਲੱਗਿਆ। ਆ ਤਾਂ ਮਾੜੀ ਜਿਹੀ ਬਾਰਿਸ਼ ਪੈ ਗਈ ਰਾਤ ਕੱਲ੍ਹ, ਇਸ ਕਰਕੇ ਵੀ ਚਲੋ ਉਹਨਾਂ ਦਾ ਹਫ਼ਤਾ ਸਹੀ ਨਿਕਲ ਜੂਗਾ ਕਣਕ ਦਾ। ਮੁੜ ਕੇ ਨਾ ਆਈ ਤੇ ਫਿਰ ਉਹੀ ਹਾਲ ਫੇਰ ਹੋ ਜਾਣਾ ਕਣਕਾਂ ਦਾ। ਕਿਉਂ ਖੜ ਜਾਣੀ ਏਡੀ ਏਡੀਆਂ ਕਰਕੇ, ਏਡੀ ਏਡੀ ਬੱਲੀਆਂ ਖੜ ਜਾਣੀ, ਛੀਟਾ ਕਰ ਦੇਣਾ, ਕਣਕਾਂ ਖਤਮ ਹੈ।
ਬਾਗ ਫਲ ਪਰ ਹੈ, ਬਾਗ ਨੇ ਬਹੁਤ ਜ਼ਰੂਰੀ ਪਾਣੀ ਹੈ। ਅਜੇ ਕਿਆ ਕਰ 20 ਦਿਨ ਜਾਂ ਮਹੀਨੇ ਪਾਣੀ ਕੋਈ ਨਹੀਂ ਆਵੇ, ਬਾਗ तो म्हारा गया, जिमींदार के करेगा?
ਕਹਿਣ ਦਾ ਭਾਵ ਇਹ ਹੈ ਵੀ ਜੇ ਬੰਦੀ ਲਿਆਉਣੀ ਸੀ, ਇਹ ਕੰਮ ਵੀ ਕਰਾਉਣਾ ਸੀ ਨਾ, ਤੇ ਇਸ ਪੀਰੀਅਡ ਨੂੰ ਛੱਡ ਕੇ ਜ਼ਰੂਰਤ ਵਾਲੇ ਨੂੰ ਠੰਡੇ ਦਿਨਾਂ ਦੇ ਵਿੱਚ ਕਰਵਾਇਆ ਜਾ ਸਕਦਾ ਸੀ ਇਹੀ ਕੰਮ।
ਪਾਣੀ ਦੀ
ਜਿਸ ਵੇਲੇ ਪਾਣੀ ਦੀ ਜ਼ਰੂਰਤ ਘੱਟ ਹੁੰਦੀ ਹੈ ਜ਼ਿਮੀਂਦਾਰ ਨੂੰ।
कई साल हो गया, बाग का लक्कड़ जावा, सिर्फ बाग का लक्कड़, अबोहर की लक्कड़ मंडी 20-20 के लक्कड़ था एक ट्रक, हर जमींदार को बाग सूख गयो, बाग खत्म हो गयो बिल्कुल।
ਵੈਸੇ ਇਸ ਧਰਤੀ ਨੂੰ ਜਦੋਂ ਗੱਲ ਕਰਦੇ ਹਾਂ ਕਿ ਇਸ ਧਰਤੀ ਤੇ ਬਹੁਤ ਵੱਡੇ ਬਾਗ ਹੁੰਦੇ ਨੇ ਬਹੁਤ, ਪਰ ਹੁਣ ਬਾਗਾਂ ਦੀ ਸਥਿਤੀ ਮਾੜੀ।
ਜੀ, ਕੁਝ ਕੋਈ ਨਹੀਂ।
ਆਪਣੇ ਆਹ ਰੋਡ ਅਬੋਹਰ ਨੂੰ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ। ਉੱਥੇ ਖੜ੍ਹ ਜਾਓ ਜਾ ਕੇ ਵੀ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਲੱਕੜਾਂ ਦੀ, ਬਾਗ ਦੀ ਪੱਟੀ ਹੋਈ ਟਰਾਲੀ ਵੇਚਣ ਵਾਸਤੇ ਵੀ ਕਿੰਨੀਆਂ ਕੁ ਟਰਾਲੀਆਂ ਟੱਪਦੀਆਂ, ਪੱਟੀ ਜਾਂਦੇ ਜ਼ਿਮੀਂਦਾਰ, ਕੀ ਕਰਨ?
ਜੇ ਬਾਗ ਠੀਕ ਨਹੀਂ ਹੁੰਦੇ ਤਾਂ ਪੱਟ
ਹਾਂ, ਫਿਰ ਕੀ ਕਰੂਗਾ ਵੀ ਕੀ ਜ਼ਿਮੀਂਦਾਰ?
ਸੁੱਕ ਗਿਆ ਜੀ, ਖੜੇ ਹੀ ਸੁੱਕ ਗਿਆ।
ਜਿਵੇਂ ਪਾਣੀ ਦੀ ਤੁਸੀਂ ਗੱਲ ਕੀਤੀ ਹੈ, ਇੱਥੇ ਜਿਵੇਂ ਇੱਕ ਇਹ ਵੀ ਚਰਚਾ ਚੱਲਦੀ ਹੈ ਕਿ ਇੱਕ ਬਠਿੰਡੇ ਤੋਂ ਟ੍ਰੇਨ ਨਿਕਲਦੀ ਹੈ ਜਿਹਦਾ ਨਾਮ ਕੈਂਸਰ ਟ੍ਰੇਨ ਆ। ਤੁਹਾਡੇ ਪਿੰਡ 'ਚ ਕਿੰਨੇ ਕੁ ਮਰੀਜ਼ ਨੇ ਕੈਂਸਰ ਦੇ?
ਬਹੁਤ।
ਕੈਂਸਰ ਦੇ ਤਾਂ ਦੇਖੋ ਜੀ, ਛਾਣਬੀਣ ਕਰਿਆ ਹੀ ਪਤਾ ਲੱਗੂਗਾ। ਫਿਲਹਾਲ ਤਾਂ ਸਾਡੀ ਮਤਲਬ ਇਹ ਹੈ ਨਹੀਂ ਵੀ ਨੌਲੇਜ ਦੇ ਵਿੱਚ।
ਵੈਸੇ ਹੈ ਦਿੱਕਤ ਕੈਂਸਰ ਦੀ?
ਉਹਦੀ ਦਿੱਕਤ ਤਾਂ ਹੈ, ਦਿੱਕਤ ਹੈ, ਬਿਲਕੁਲ ਹੈ।
ਗੋਡਿਆਂ ਮੋਢਿਆਂ ਦੀ।
ਗੋਡੇ ਮੋਢਿਆਂ ਦੇ, ਭਾਵੇਂ ਤੁਸੀਂ 20 ਸਾਲ ਵਾਲਾ ਵੇਖ ਲਓ, ਭਾਵੇਂ 10 ਸਾਲ ਵਾਲਾ ਵੇਖ ਲਿਓ, ਭਾਵੇਂ 90 ਸਾਲ ਵਾਲਾ ਵੇਖ ਲਿਓ, ਸਭ ਗੋਡਿਆਂ ਨਾਲ ਰਹੇ ਪਏ ਨੇ, ਗੋਡੇ ਮੋਢੇ ਸਭ ਦੇ ਖਤਮ ਹੋ ਗਏ, ਸਿਰਫ ਪਾਣੀ ਕਰਕੇ।
ਹੇਠਲਾ ਪਾਣੀ ਪੀਂਦੇ ਹਾਂ। ਹੁਣ ਆਹ ਏਰੀਆ ਇੱਥੋਂ ਲੈ ਕੇ ਉੱਥੋਂ ਤਾਈਂ ਤੁਹਾਨੂੰ ਬਾਹਰਲੇ ਪਾਸੇ ਤਾਈਂ ਨਾ ਅਸੀਂ ਜ਼ਮੀਨ ਦਾ ਪਾਣੀ ਪੀਂਦੇ ਹਾਂ। ਵਾਟਰ ਵਰਕਸ ਦਾ ਤਾਂ ਗੰਦਾ ਪਾਣੀ ਹੈ, ਨਹੀਂ ਪੀਂਦੇ। ਤੇ ਉਹਦੇ ਨਾਲ ਹੁਣ ਤੁਸੀਂ ਸਿਆਣੇ ਹੋ ਵੀ ਅਕਸਰ ਗੋਡਿਆਂ ਤੇ ਜਾਂ ਜੋੜਾਂ ਤੇ ਅਸਰ ਤਾਂ ਪੈਂਦਾ ਹੀ ਹੈ।
ਤੇ ਧਰਤੀ ਹੇਠਲਾ ਪਾਣੀ ਕਿੰਨੀ ਡੂੰਘਾ ਕਿੰਨਾ ਹੈਗਾ ਪਾਣੀ ਇੱਥੇ? ਕਿੰਨੇ ਫੁੱਟ ਤੋਂ ਪਾਣੀ ਮਿਲਦਾ?
ਇੱਥੇ ਹੋਊਗਾ ਮੇਰੇ ਖਿਆਲ 25-30 ਫੁੱਟ ਹੋਊਗਾ ਸ਼ਾਇਦ, ਵੱਧ ਤੋਂ ਵੱਧ 30।
ਜਿੰਨਾ ਜ਼ਿਆਦਾ ਡੂੰਘਾ ਜਾਂਦੇ ਹੋ ਪਾਣੀ ਠੀਕ ਨਹੀਂ?
ਹਾਂ, ਨਹੀਂ, ਠੀਕ ਨਹੀਂ।
ਕੋੜਾ, ਕੋੜਾ। ਸਹੀ ਨਹੀਂ।
ਲੋਹ ਕੀ ਪਾਈਪ ਹੁਆ ਟਿਊਬਵੈਲ ਕੀ।
ਤੁਸੀਂ ਕਿਹੜੇ ਜੌਬ ਕਰਦੇ ਹੋ ਹੁਣ?
ਮੈਂ ਹੁਣ ਤਾਂ ਬਾਇਓ, ਜਿਵੇਂ ਇੱਕ ਟਾਇਰਾ ਰਾਜਸਥਾਨ ਦੀ ਕੰਪਨੀ ਹੈ ਜਿਹੜੀ ਇੰਡੀਆ ਪਰਮਿਸ਼ਨ ਤੋਂ ਰਿਕੁਆਇਰਮੈਂਟ ਹੈ। ਬਾਕੀ ਆਪਣੇ ਸਰਕਾਰੀ ਡਾਕਟਰ ਐਗਰੀਕਲਚਰ ਜਗਦੀਸ਼ ਅਰੋੜਾ ਜੀ ਯੂਨੀਵਰਸਿਟੀ ਵੱਲੋਂ, ਉਹਨਾਂ ਦੀ ਦੇਖ ਰੇਖ, ਉਹਨਾਂ ਨੇ ਪਾਸ ਰੈਕਮੈਂਡ ਕੀਤੀ ਹੋਈ, ਉਹੀ ਦਵਾਈਆਂ ਆਪਾਂ ਕਿਸਾਨ ਨੂੰ ਦੱਸ ਰਹੇ ਹਾਂ। ਆਪਣੇ ਪ੍ਰੋਪਰ ਜਿਹੜੇ ਇੱਥੋਂ ਦੇ ਕਿਸਾਨ ਹੈ, 15 ਕਿਸਾਨ ਆਲਰੇਡੀ ਜੁੜੇ ਹੋਏ ਹੈ। ਡੇਲੀ ਦੋ ਤਿੰਨ, ਦੋ ਤਿੰਨ ਅਸੀਂ ਪ੍ਰਮੋਟ ਕਰ ਰਹੇ ਹਾਂ ਜੀ, ਕਿਉਂਕਿ ਆਪਾਂ ਲੰਬਾ ਟਾਈਮ ਹੈ, ਕਿਉਂਕਿ ਧਰਤੀ ਮਾਂ ਨੂੰ ਤੇ ਨਸਲ ਫਸਲ ਦੋਨਾਂ ਨੂੰ ਬਚਾਉਣਾ ਹੈ ਜੀ। ਜੇ ਆਪਣੀ ਫਸਲ, ਧਰਤੀ ਰਹੂਗੀ ਤਾਂ ਫਸਲ ਰਹੂਗੀ, ਫਸਲ ਰਹੂਗੀ ਤਾਂ ਜੀਵਨ ਰਹੂਗਾ। ਇਸ ਤੇ ਆਪਾਂ ਮੁੱਦੇ ਤੇ ਕੰਮ ਕਰ ਰਹੇ ਹਾਂ। ਬਾਕੀ ਸਰ, ਜਿਵੇਂ ਹਰ ਘਰ ਦਾ ਸਰਵੇ ਹੈ, ਹਰ ਘਰ ਦੇ ਵਿੱਚ ਸਟੋਨ, ਕਿਡਨੀ ਸਟੋਨ ਹੈ, ਹੋਰ ਹੈ ਪ੍ਰੋਬਲਮ ਸਭ ਤੋਂ ਵੱਡੀ ਮੇਜਰ। ਸਰਕਾਰਾਂ ਕੁਛ ਵੀ ਕਹੇ ਕਿ ਉਹ ਸਭ ਤੋਂ ਵੱਡੀ ਪ੍ਰੋਬਲਮ ਹੈ ਹੁਣ ਜ਼ਿਮੀਂਦਾਰ ਹੈ। ਹਰੇਕ ਜ਼ਿਮੀਂਦਾਰ ਹੈ ਜਿਹੜਾ ਆਪਦੇ ਬੱਚਿਆਂ ਨੂੰ ਵੀ ਪਾਲ ਰਿਹਾ ਹੈ, ਉਹਨਾਂ ਦੀ ਸ਼ਾਦੀ ਵੀ ਕਰਨੀ ਹੈ, ਪਰ ਸਰਕਾਰਾਂ ਕਹਿ ਰਹੀ ਹੈ ਵੀ ਅਸੀਂ ਨਰਮੇ ਦੇ ਰੇਟ ਦੇ ਤੇ ਝੋਨੇ ਦੇ। ਨਰਮਾ ਸਰ, ਜਿਵੇਂ ਹੁਣ ਮੈਂ ਖੁਦ ਆਪ ਕਿਸਾਨ ਹਾਂ, ਜੇ ਨਰਮੇ ਦੇ ਸਭ ਤੋਂ ਜ਼ਿਆਦਾ ਲੇਬਰ ਪੈਂਦੀ ਹੈ, ਪਰ ਨਰਮੇ ਦੀ ਜੇ ਘੱਟੋ ਘੱਟ ਹੈ ਔਸਤਨ ਜਿਹੜੀ ਹੈ ਰੇਟ ਹੋਣਾ ਚਾਹੀਦਾ 12,000, ਸਰਕਾਰ ਹੁਣ ਦਿੱਤਾ ਹੈ ਜੀ 7000 ਤੇ 1200, 1500 ਖਰਚਾ, ਚੁਗਾਈ ਦਾ 10 ਰੁਪਏ ਤੇ 5 ਰੁਪਏ
ਜਿਹੜਾ ਕੁਇੰਟਲ ਕਿੱਲਾ ਹੋਇਆ।
ਤੇ ਕਿਸਾਨ ਕੀ ਕਰੂਗਾ? ਕਿਸਾਨ ਕਰਜ਼ਾ ਤੇ ਇਹਦੇ ਨਾਲੋਂ ਹੈ ਨਾ ਜੀ, ਸਰਕਾਰ ਹੈ, ਸਾਰੇ ਕੁਛ ਹੈ ਬੰਦ ਕਰਕੇ ਇਹ ਫਰੀ ਵਾਲੇ, ਮੈਂ ਕਹਿੰਦਾ ਇੱਕ ਪੜ੍ਹਿਆ ਲਿਖਿਆ ਜਿਹੋ ਜੀ ਐਜੂਕੇਸ਼ਨ ਉਹ ਜਿਹਾ ਜੋਬ ਹੋਣਾ ਚਾਹੀਦਾ।
ਇੱਕ ਇਹ ਵੀ ਹੈ, ਆਪਾਂ ਪਾਣੀਆਂ ਤੇ ਗੱਲ ਕਰ ਰਹੇ ਹਾਂ, ਪਿਛਲੇ ਦਿਨਾਂ 'ਚ ਬੁੱਢੇ ਦਰਿਆ ਦੀ ਚਰਚਾ ਚੱਲੀ ਕਿ ਬੁੱਢਾ ਦਰਿਆ ਦਾ ਪਾਣੀ ਹੈ ਜਿਹੜਾ ਲੰਬਾ ਉਹ ਮਾਰ ਕਰਦਾ ਤੇ ਬਹੁਤ ਸਾਰੇ ਲੋਕ, ਤੁਹਾਡੇ ਏਰੀਆ ਦੀ ਵੀ ਚਰਚਾ ਹੁੰਦੀ ਹੈ ਕਿ ਰਾਜਸਥਾਨ ਤੱਕ ਮਾਰ ਕਰਦਾ। ਉਹ ਪਾਣੀ ਦਾ ਅਸਰ ਇੱਥੋਂ ਤੱਕ ਵੀ ਆਉਂਦਾ?
ਆਉਂਦਾ, ਇੱਥੇ ਤੇ ਆਉਂਦਾ। ਸੇਮ ਦਾ ਪਾਣੀ ਸਾਰਾ ਇੱਥੇ ਡਰੇਨ 'ਚ ਪਾ ਕੇ ਉਹ ਨਹਿਰਾਂ 'ਚ ਪਾ ਰਹੇ ਨੇ। ਜੋ ਗੰਦੇ ਫੈਕਟਰੀਆਂ ਲੱਗੀ ਹੈ, ਹੋਰ ਲੱਗੇ ਨਾ, ਉਹ ਪਾਣੀ ਸਾਰਾ ਗੰਦਾ ਹੀ ਆ ਰਿਹਾ। ਡਿੱਗੀ ਭਰੀ ਪੜੀ ਵੇਖੋ ਤੁਸੀਂ, ਕਿੱਡਾ ਗੰਦਾ ਪਾਣੀ ਪਿਆ ਇਹਦੇ 'ਚ। ਇੰਨਾ ਹਾਲ ਹੈ ਵੀ ਜਿਹੜੇ ਪਿੱਛੇ ਡਰੇਨਾਂ ਚੱਲਦੀਆਂ ਨਾ ਸੇਮ ਨਾਲਾਂ ਦੀਆਂ, ਉਹ ਪਾਣੀ ਚੱਕ ਕੇ ਤੇ ਫੈਕਟਰੀਆਂ ਦਾ ਪਾਣੀ ਸਾਰਾ ਨਹਿਰਾਂ 'ਚ ਹੀ ਪਾ ਰਹੇ ਨੇ। ਉਹ ਸਾਰਾ ਉਹ ਪਾਣੀ ਪੀ ਰਹੇ ਹਾਂ ਅਸੀਂ, ਗੰਦਾ ਪਾਣੀ।
ਤੁਹਾਡੇ ਕੋਲ ਕੋਈ ਹੱਲ ਵੀ ਨਹੀਂ ਹੈਗਾ?
ਸਾਡੇ ਕੋਲ ਕੋਈ ਹੱਲ ਨਹੀਂ ਕੋਈ ਹੱਲ ਨਹੀਂ।
ਸਰ। ਭਾਵੇਂ ਕੁਛ ਵੀ
ਇਹ ਲਾਏ ਹੈ, ਇਹ ਖੜੇ।
ਸਰਕਾਰਾਂ ਦਾ ਹਾਲ ਤਾਂ ਇਹ ਹੈ, ਦੇ ਵਿੱਚੋਂ ਇਹਨਾਂ ਦਾ ਅਫਸਰ ਜੇਈ ਜਾਂ ਕੋਈ ਫੋਨ ਕਰਦਾ ਹੈ ਜਿਹੜਾ ਮੁਲਾਜ਼ਮ ਹੈ ਉਹਨੂੰ ਵੀ ਤੂੰ ਐਂ ਕਰ, 2 ਲੀਟਰ ਵਾਲੀ ਬੋਤਲ ਭਰ ਕੇ ਲਿਆ।
ਸਰਕਾਰ ਨੇ ਲਾ
ਉਹ ਉਦੋਂ ਹੀ ਮਾਰਦਾ ਕਿ ਇੱਕ ਮੋਟਰਸਾਈਕਲ ਤੇ ਬੋਤਲ ਭਰ ਕੇ ਲੈ ਜਾਂਦਾ ਹੈ ਜਾ ਕੇ ਉਹਨਾਂ ਦੀ ਲੈਬੋਰਟਰੀ ਹੈ, ਉਹਦੇ ਵਿੱਚ ਕਹਿੰਦੇ ਪਾਣੀ ਪੀਣ ਵਾਲਾ ਠੀਕ ਹੈ ਜੀ। ਆਪਾਂ ਜਦੋਂ ਬਾਹਰ ਦੇਖੀਏ, ਬਾਹਰ ਕਰਾ ਕੇ ਦੇਖੀਏ ਤਾਂ ਖਰਾਬ ਹੈ ਜੀ।
ਇਹ ਵੀ ਇੱਕ ਧੋਖਾ ਤੁਹਾਡੇ ਨਾਲ।
ਹਾਂ, ਧੋਖਾ ਹੈ ਸ਼ਰੇਆਮ, ਸਾਡੇ ਤਾਂ ਕੋਲੇ ਹੈ, ਸਾਡੇ ਤਾਂ ਸਾਹਮਣੇ ਹੈ, ਸਾਰਾ ਕੁਝ ਸਾਹਮਣੇ ਹੋ ਜਾਂਦਾ। ਪਰ ਇਹਦਾ ਹੁਣ ਸਿਸਟਮ ਹੀ ਵਿਗੜਿਆ ਹੋਇਆ, ਆਪਾਂ ਗੱਲ ਫੇਰ ਉੱਥੇ ਆ ਜਾਂਦੀ ਹੈ।
ਤੁਸੀਂ ਬੜੀਆਂ ਸਰਕਾਰਾਂ ਵੇਖੀਆਂ, ਤੁਹਾਡੇ ਇਲਾਕੇ ਨੂੰ ਕੋਈ ਅਸਰ ਨਹੀਂ ਕਿਸੇ ਸਰਕਾਰ ਦਾ ਹੋਇਆ?
ਨਾ ਜੀ ਨਾ, ਕੋਈ ਨਹੀਂ ਅਸਰ ਹੋਇਆ, ਬਿਲਕੁਲ ਨਹੀਂ ਹੋਇਆ।
4 ਸਾਲ ਹੋ ਗਏ, ਨਰਮੋ ਹੀ ਕੋਈ ਨਹੀਂ ਹੋਵੇ, ਅਸਰ ਅੜ ਗਿਆ ਹੋਇਆ ਹੈ, ਮੌਕਾ ਪਰ ਖਾਦ ਮਿਲੇ ਨਹੀਂ, ਪਾਣੀ ਮਿਲੇ ਨਹੀਂ।
ਬਾਗ ਚੇਂਜ ਕਰਕੇ ਦੇਖ ਲਏ ਲੋਕਾਂ ਨੇ, ਕਿੰਨੂ ਦਾ ਲਾ ਕੇ ਦੇਖ ਲਿਆ, ਮਾਲਟਾ ਲਾ ਕੇ ਦੇਖ ਲਿਆ, ਹੁਣ ਕਈਆਂ ਨੇ ਨਾਸ਼ਪਤੀ ਲਾਈ ਹੈ। ਮਤਲਬ ਜ਼ਿਮੀਂਦਾਰ ਕਰੇ ਕੀ? ਨਵੀਂ ਸੋਚ ਸੋਚ ਕੇ ਵੀ ਉਹ ਡਾਊਨ ਹੈ।
ਜਦੋਂ ਮਾੜਾ ਪਾਣੀ ਤੁਸੀਂ ਪੀਂਦੇ ਹੋ, ਉਹਦੇ ਨਾਲ ਹੋਰ ਕਿਹੜੀਆਂ-ਕਿਹੜੀਆਂ, ਚਮੜੀ ਦੀ ਵੀ ਦਿੱਕਤ ਆਉਂਦੀ?
ਚਮੜੀ ਦੇ ਹਰੇਕ ਬੰਦੇ ਨੂੰ ਸ਼ੂਗਰ ਦੀ ਬਿਮਾਰੀ ਹੈ, ਸਟੋਨ ਦੀ। ਕਿਸੇ ਬੰਦੇ ਨੂੰ ਤੁਸੀਂ ਉਹ ਅਲਟਰਾਸਾਊਂਡ ਕਰਾ ਕੇ ਦੇਖ ਲਓ, ਸਟੋਨ ਦੀ ਹੈ ਹੀ ਹੈ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ ਹੈ, ਹਾਈ ਬੀਪੀ ਹੈ ਤੇ ਗੋਡਿਆਂ ਦੇ ਆ ਤੇ ਜਿਹੜੇ ਇੱਕ ਗੋਡਿਆਂ ਦਾ ਹੀ ਨਹੀਂ, ਸਾਰੇ ਸਰੀਰ ਦੇ ਜੋੜ ਮੇਰੇ ਖੁਦ ਦੇ ਦੁਖਦੇ ਔਰ ਫਿਰ ਇਹਦਾ ਇਲਾਜ ਹੈ ਨਹੀਂ, ਜਿਹੜੀ ਸਭ ਤੋਂ ਵੱਡੀ ਗੱਲ ਹੈ। ਤੁਸੀਂ ਡਾਕਟਰ ਕੋਲੇ ਜਾਓ, ਤੁਹਾਨੂੰ ਦਰਦ ਵਾਲੀ ਕੋਈ ਦਵਾਈ ਦੇ ਦੇਗਾ, ਇੱਕ ਦਿਨ ਤੁਸੀਂ ਠੀਕ ਰਹੋਗੇ, ਮੁੜ ਕੇ ਫਿਰ ਮਤਲਬ ਇਹ ਸਿਸਟਮ ਹੀ ਵਿਗੜਿਆ ਹੋਇਆ।
ਪਿੰਡ ਹੈ ਨਿਹਾਲਖੇੜਾ, ਨਾਲ ਵਾਲਾ ਪਿੰਡ ਹੈ ਜੀ ਇੱਥੋਂ, ਤੇ ਘੱਟੋ ਘੱਟ 50 ਬੰਦਿਆਂ ਦੇ ਬਵਾਸੀਰ ਹੈ ਜੀ, ਆਪਰੇਸ਼ਨ ਵੀ ਕਰਵਾ ਲਏ, ਨਹੀਂ ਠੀਕ ਹੋਏ ਜੀ।
ਉਹ ਮਾੜੇ ਪਾਣੀ ਕਰਕੇ?
ਹਾਂ, ਮਾੜੇ ਪਾਣੀ, ਕਿਉਂਕਿ ਉਸ ਪਿੰਡ 'ਚ ਛੱਪੜ ਹੈ ਨਹੀਂ ਜੀ। ਉਹ ਪਾਣੀ ਨਾਲੀਆਂ ਗਲੀਆਂ 'ਚ ਹੋ ਕੇ ਤੇ ਉਹ ਜਿਹੜੀ ਵਾਟਰ ਸਪਲਾਈ ਦੀ, ਵਾਟਰ ਵਰਕਸ ਦੀ ਸਪਲਾਈ ਹੈ, ਉਹਦੇ ਰਾਹੀਂ ਉਹ ਘਰਾਂ 'ਚ ਜਾ ਰਹੀ ਹੈ।
ਉਹ ਵੀ ਘਰਾਂ 'ਚ ਪਾਣੀ ਆ ਰਿਹਾ।
ਸਰਕਾਰ ਭਾਵੇਂ ਕੁਛ ਵੀ, ਮੈਂ ਕਹਿੰਦਾ ਜੀ ਬਿਜਲੀ ਫਰੀ ਇਹ ਵੀ ਬੰਦ ਕਰ ਦੇ, ਸਭ ਕੁਝ, ਪਰ ਜਿਹੜੇ ਐਜੂਕੇਸ਼ਨ ਦੇ ਹਿਸਾਬ ਨਾਲ ਇੱਕ ਘਰ ਨੂੰ ਨੌਕਰੀ ਦਿੱਤੀ ਜਾਵੇ ਤੇ ਸਾਰਾ ਕੁਝ ਹੀ ਹੱਲ ਹੋ ਸਕਦਾ।
ਤੁਹਾਨੂੰ ਲੱਗਦਾ ਹੈ ਬੁੱਢੇ ਦਰਿਆ ਵਾਲਾ ਜਿਹੜਾ ਮਸਲਾ ਹੈ, ਜੇ ਉਹਦੇ 'ਚੋਂ ਪਾਣੀ ਉਹ ਗੰਦਾ ਡਿੱਗਣੋਂ ਬੰਦ ਹੁੰਦਾ ਲੁਧਿਆਣੇ ਸ਼ਹਿਰ ਦਾ, ਤਾਂ ਇੱਥੋਂ ਤੱਕ ਵੀ ਸਹੀ ਹੋਊਗਾ ਸਾਰਾ ਮਾਹੌਲ, ਜਿਹੜਾ ਨਹਿਰੀ ਪਾਣੀ ਤੁਹਾਡੇ ਤੱਕ ਗੰਦਾ ਪਹੁੰਚਦਾ ਜਦੋਂ ਉੱਥੋਂ ਬੁੱਢਾ ਦਰਿਆ ਡਿੱਗਦਾ ਵਿੱਚ ਉਹਦੇ ਆ ਕੇ?
ਉਸ ਤੋਂ ਬਾਅਦ ਜਿਹੜੀ ਅੱਗੇ ਗਾਂਹ ਉਰਲੇ ਪਾਸੇ ਲੁਧਿਆਣਾ ਤੋਂ ਉਹਨਾਂ ਫੈਕਟਰੀਆਂ ਬਣੀਆਂ, ਹੋਰ ਬਣੀਆਂ, ਉਹਨਾਂ ਦਾ ਪਾਣੀ ਵਿੱਚ ਹੀ ਪੈ ਰਿਹਾ। ਉਹ ਨਹਿਰਾਂ ਨਿਕਲਦੀਆਂ, ਸੂਬੇ ਨਿਕਲਦੇ, ਉਹਨਾਂ ਵਿੱਚ ਪਾ ਰਹੇ ਨੇ। ਉਹ ਪਾਣੀ ਫਿਰ ਖਰਾਬ ਹੀ ਹੋਊ ਇੱਥੇ ਆ ਕੇ, ਤਾਂ ਪਿੱਛੋਂ ਪਾਣੀ ਸਾਫ਼ ਕਰ ਲਾਂਗੇ। ਹੁਣ ਬਥੇਰਾ ਪਾ ਦੂਜਾ ਆਰਓ ਸਿਸਟਮ ਕਰਦੇ ਆ, ਕੋਈ ਫਿਲਟਰ ਸਿਸਟਮ ਕਰਦੇ ਆ, ਮੈਨੂੰ ਸਾਲਾ ਸਾਰਾ ਨਹੀਂ ਸਾਫ਼ ਕਰਦਾ, ਉਹਦੇ ਵਿੱਚ ਕੁਛ ਨਾ ਕੁਛ ਕਣ ਆਉਂਦੀ ਹੀ ਹੈ।
ਜਿਵੇਂ ਤੁਸੀਂ ਕਿਹਾ ਵੀ ਜਿਹੜਾ ਜਦੋਂ ਪਾਣੀ ਨਹਿਰੀ ਬੰਦ ਹੋ ਜਾਂਦਾ, ਫਿਰ ਟੈਂਕਰਾਂ ਤੇ ਤੁਹਾਡੀ ਨਿਰਭਰਤਾ ਹੁੰਦੀ ਹੈ।
ਹਾਂ, ਉਹ ਟੈਂਕਰ ਲੈ ਕੇ ਆਉਂਦੇ, ਕਿਉਂਕਿ ਸਾਰੇ ਪਿੰਡ 'ਚ ਮਿੱਠਾ ਹੈ ਨਹੀਂ।
ਫਿਰ ਟੈਂਕਰ ਵਾਲੇ ਪਾਣੀ ਕਿੱਥੋਂ ਲੈ ਕੇ ਆਉਂਦੇ?
ਹੁਣ ਉਹ ਆਪਦੇ ਖੇਤ 'ਚ ਉਹਨੇ ਟਿਊਬਵੈੱਲ ਲਾਇਆ, ਉੱਥੋਂ ਭਰ ਕੇ ਲਿਆਊਗਾ, 200-300 ਲੈ ਕੇ ਤੇ ਆਪਦਾ ਉਹ ਲਿਆ ਕੇ ਆਪਦੀ ਸਪਲਾਈ ਕਰ ਦਊਗਾ। ਬੋਰ ਦਾ ਪਾਣੀ ਚੱਲਦਾ ਹੈ।
ਤਸੱਲੀ ਬਖਸ਼ ਪਾਣੀ ਨਹੀਂ ਹੈਗਾ।
ਨਹੀਂ, ਤਸੱਲੀ ਬਖਸ਼ ਨਹੀਂ ਹੈਗਾ, ਮਤਲਬ ਅਣਬਸੀ ਹੈ ਉਹ ਵੀ ਕਰੇ ਵੀ ਕੀ ਬੰਦਾ, ਹੁਣ ਪਾਣੀ ਤਾਂ ਪੀਣਾ ਹੀ ਹੈ ਕਰੇ। ਉਹ ਆਪਦੇ ਬੋਰ
ਮੈਂ ਬਹੁਤ ਸਾਰੇ ਤੁਹਾਡੇ ਘਰਾਂ ਨੂੰ ਦੇਖ ਰਿਹਾ ਸੀ ਜਿੱਥੇ ਨਵੇਂ ਮਕਾਨ ਬਣ ਰਹੇ ਆ, ਉਹ ਆਪਦੇ ਨਾਲ ਇੱਕ ਟੈਂਕ ਵੀ ਬਣਾ ਰਹੇ ਸੀ ਘਰਾਂ 'ਚ। ਉਹਦਾ ਵੀ ਪ੍ਰਬੰਧ ਕਰਕੇ ਰੱਖਣਾ ਪੈਂਦਾ ਤੁਹਾਨੂੰ ਟੈਂਕਾਂ ਦਾ ਜਾਂ ਹੋਰ?
ਹਾਂ, ਘਰ ਦੇ ਕਿਤੇ ਸਟੋਰ ਪਾਣੀ ਕਰਨਾ ਪੈਂਦਾ ਜੀ।
ਸਟੋਰੇਜ ਟੈਂਕ ਤਾਂ ਹਰੇਕ ਘਰ ਵਾਸਤੇ ਜ਼ਰੂਰੀ ਹੈ।
ਹਰ ਘਰ ਵਾਸਤੇ ਚਾਹੀਦਾ ਪਾਣੀ ਡੇਲੀ।
ਬਾਕੀ ਪਾਣੀ ਦੀ ਪੂਰਤੀ ਨਹੀਂ ਹੋ ਰਹੀ।
ਪਾਣੀ।
ਇੱਥੇ ਆਪਣੇ punjab ਸਰਕਾਰ 'ਚ ਨੀਤੀ ਦੇ ਹਿਸਾਬ ਨਾਲ ਦੇਖ ਲਓ, ਖਾਦ ਦੇ ਸੈਂਪਲ ਫੇਲ ਹੈ, ਪਾਣੀ ਦੇ ਸੈਂਪਲ ਫੇਲ ਹੈ। ਘਰੇ ਜੇ ਆਪਾਂ ਦੇਖੀਏ, ਮਿਰਚ ਦਾ ਸੈਂਪਲ ਲੈ ਕੇ ਦੇਖ ਲਈਏ, ਉਹ ਵੀ ਫੇਲ ਹੈ।
ਕੋਈ ਸੈਂਪਲ ਫੇਲ ਹੈ।
ਠੀਕ ਹੈ, ਜਿਹੜੀ ਨਵੀਂ ਜਨਰੇਸ਼ਨ ਆ ਰਹੀ ਹੈ, ਬਜ਼ੁਰਗਾਂ ਤੋਂ ਚੱਲ ਹੁੰਦੀ ਹੁੰਦੀ ਬਿਮਾਰੀ, ਨਵੀਂ ਜਨਰੇਸ਼ਨ ਹੈ ਜਿਹੜੇ 25 ਤੋਂ ਲੈ ਕੇ 40 ਸਾਲ ਦੇ ਵਿਚਾਲੇ, ਉਹ ਸਾਰੇ ਕਿਸੇ ਦੇ ਜੋੜਾਂ ਦਾ ਦਰਦ ਹੈ, ਕਿਸੇ ਦੇ ਸਟੋਨ ਹੈ, ਕਿਸੇ ਬਲੱਡ ਕੈਂਸਰ ਹੈ। ਜੇ ਬੰਦਾ ਚਾਹ ਕੇ ਵੀ ਆਪਾਂ ਸੋਚ ਲਈਏ ਵੀ ਆਪਾਂ ਖੇਤ ਨੂੰ ਆਰਗੈਨਿਕ ਕਰਨਾ ਹੈ, ਤਾਂ ਨਹੀਂ ਹੋ ਸਕਦਾ ਬਿਲਕੁਲ ਹੀ। ਆਰਗੈਨਿਕ ਕੋਈ ਚੀਜ਼ ਨੂੰ ਨਹੀਂ ਕਰ ਸਕਦੇ। ਜੇ ਆਪਾਂ ਅੱਜ ਸਬਜ਼ੀ ਆਰਗੈਨਿਕ ਕਰ ਲਈ, ਯਾਰ ਮੈਂ ਆਰਗੈਨਿਕ ਕਰ ਰਿਹਾ, ਸਬਜ਼ੀ ਆਰਗੈਨਿਕ ਕਰ ਲਈ, ਤਾਂ ਮਿਰਚ ਕਿੱਥੋਂ ਆਰਗੈਨਿਕ ਲਿਆਵਾਂਗੇ?
ਬਾਜ਼ਾਰ ਚੋਂ ਬਹੁਤ ਸਾਰੀਆਂ ਚੀਜ਼ਾਂ ਖਰੀਦਣੀਆਂ ਪੈਂਦੀਆਂ।
ਸਾਰੀਆਂ ਸਾਰੀਆਂ, ਤੇਲ ਕਿੱਥੋਂ ਆਰਗੈਨਿਕ ਲਿਆਵਾਂਗੇ, ਹਲਦੀ ਕਿੱਥੋਂ ਆਰਗੈਨਿਕ ਲਿਆਵਾਂਗੇ? ਇਹ ਜ਼ਹਿਰ ਹੈ ਜੀ, ਕਿੱਥੋਂ ਕਿੱਥੋਂ ਆਪਾਂ ਨੂੰ ਮਿਲਣਾ ਹੀ ਮਿਲਣਾ ਹੈ। ਇਹ punjab 'ਚ ਨਹੀਂ ਬੰਦ ਹੋ ਸਕਦਾ।
ਮੇਨ ਪਾਣੀਆਂ ਦੀ ਗੱਲ, ਤੁਹਾਡੇ ਇਲਾਕੇ 'ਚ ਪਾਣੀਆਂ ਦੀ ਵੱਡੀ ਦਿੱਕਤ ਆ। ਜਦੋਂ ਇਸ ਇਲਾਕੇ 'ਚ ਆਉਣੇ ਆ, ਅਸੀਂ ਚੰਡੀਗੜ੍ਹ ਤੋਂ ਆਏ ਆ, ਤਾਂ ਉੱਥੇ ਤੁਸੀਂ ਧਰਤੀ ਹੇਠਲਾ ਪਾਣੀ ਕੱਢ ਕੇ ਪੀ ਸਕਦੇ ਹੋ, ਪਰ ਇੱਥੇ ਨਹੀਂ।
ਨਹੀਂ, ਬਿਲਕੁਲ ਹੀ ਨਹੀਂ। ਜਿਹੜਾ ਸਰ ਅਬੋਹਰ ਏਰੀਆ ਸੀ ਨਾ, ਉਹ ਕਿੰਨੂ 'ਚ ਮਸ਼ਹੂਰ ਸੀਗਾ।
ਤੇ ਪੂਰੇ ਏਰੀਏ 'ਚ ਚੰਡੀਗੜ੍ਹ, ਦਿੱਲੀ ਕਿੱਥੇ ਜਾਓਗੇ, ਕਿੱਥੋਂ ਦਾ ਮਸ਼ਹੂਰ ਹੈ ਕਿੰਨੂ, ਕਹਿੰਦਾ ਅਬੋਹਰ ਦਾ। ਪਰ ਅੱਜ ਤੁਸੀਂ ਬਾਗ ਦੇਖੇ ਹੋਣੇ ਅਬੋਹਰ ਦੇ।
ਹਾਂ, ਬਹੁਤ ਸਾਰੇ ਬਾਗ ਪੱਟੇ ਜਾ ਰਹੇ ਨੇ।
ਹਾਂ, ਅੱਜ ਦੇਖ ਲਓ ਵੀ ਜ਼ਮੀਨਾਂ ਖਾਲੀ ਪਈਆਂ ਸਾਰੀਆਂ। ਜਿਹੜਾ ਗ੍ਰੀਨ, ਪੂਰਾ ਗ੍ਰੀਨ ਏਰੀਆ ਸੀਗਾ, ਉਹ ਯੈਲੋ ਦਿਖਾਈ ਦੇ ਰਿਹਾ ਹੁਣ ਸਾਰਾ।
ਉਹ ਜਿਹੜੀਆਂ ਤੁਹਾਡੀਆਂ ਪਾਣੀ ਦੀਆਂ ਦਿੱਕਤਾਂ, ਤੁਹਾਨੂੰ ਕੀ ਲੱਗਦਾ ਕਿ ਦਿੱਕਤਾਂ ਇਹ ਹੱਲ ਕਿਵੇਂ ਹੋ ਸਕਣੀਆਂ? ਕਿਉਂਕਿ ਤੁਸੀਂ ਇਸ
ਇਹ ਇਸ ਕਰਕੇ ਮੁਸ਼ਕਲ ਹੈ ਜੀ, ਕਿਉਂਕਿ ਕੁਦਰਤ ਵੱਲੋਂ ਤਾਂ ਇਹ ਹੋ ਰਿਹਾ ਹੈ, ਪਰ ਸਰਕਾਰ ਜੇ ਚਾਹਵੇ ਨਾ ਤਾਂ ਪਿੱਛੋਂ ਫੈਕਟਰੀਆਂ ਦਾ ਹੈ ਜਿਹੜਾ ਨਿਕਾਸੀ ਹੈ, ਉਹ ਅਲੱਗ ਤੋਂ ਡੈਮ ਬਣਾ ਕੇ ਜਾਂ ਹੋਰ ਹੈ, ਇਹ ਪਾਣੀ ਜਿਹੜਾ ਆਪਣੇ ਪਹਾੜੀ ਏਰੀਆ ਦਾ ਆ ਰਿਹਾ, ਉਹ ਸਹੀ ਕਰਾ ਸਕਦੀ ਹੈ। ਇਹ ਸਰਕਾਰ ਦੇ ਵੱਸ 'ਚ ਹੈ। ਜਦੋਂ ਇਲੈਕਸ਼ਨ ਆਉਂਦੇ ਆ, ਬਹੁਤ ਵੱਡੇ ਵੱਡੇ ਵਾਅਦੇ ਕਰਦੇ ਆ। ਹੁਣ ਉਲਟਾ ਹੁਣ ਇਹਨਾਂ ਨੇ ਪਾਣੀ ਬੰਦ ਕਰਤਾ। ਇਹ ਬੰਦੀ ਹੋਣੀ ਚਾਹੀਦੀ ਸੀ ਅਪ੍ਰੈਲ ਦੇ ਮਹੀਨੇ, ਭਾਵੇਂ 2 ਮਹੀਨੇ ਦੀ ਬੰਦੀ ਕਰਦੇ, ਕੋਈ ਦਿੱਕਤ ਨਹੀਂ। ਹੁਣ ਜਿਹੜਾ ਪਾਣੀ ਹੁਣ ਕਣਕ ਨੂੰ ਚਾਹੀਦਾ ਸੀਗਾ, ਹੁਣ ਕਣਕ ਤਾਂ ਜਿਹਦੇ ਸਾਧਨ ਨਹੀਂ ਹੈ, ਉਹ ਤਾਂ ਕਣਕ ਬੰਦ। ਹਾਂਜੀ, ਤੇ ਦੂਜਾ ਤੇ ਜਿਹੜੀ ਸਰਕਾਰ ਹੈ ਕਹਿੰਦੀ ਹੈ ਜੀ ਅੰਨਦਾਤਾ, ਜੈ ਜਵਾਨ ਜੈ ਕਿਸਾਨ। ਜਵਾਨ ਤਾਂ ਚਲੋ ਗੋਲੀਆਂ ਦੇ, ਪਰ ਜਿਹੜਾ ਅੰਨਦਾਤਾ ਹੈ ਉਹ ਜਵਾਨ ਦਾ, ਫੌਜੀ ਦਾ ਢਿੱਡ ਹੀ ਭਰਦਾ ਹੈ ਉਹ ਅੰਨ ਪੈਦਾ। ਹੁਣ ਅੰਨ ਜਿਹੜੀ ਕਣਕ ਹੈ ਕਦੋਂ।